ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਆਪਣਾ ਟੋਪਿਕ ਹੋਊਗਾ ਜੀ, ਉਹ ਹੋਊਗਾ big shift in the global politics, ਮਤਲਬ ਜਿਹੜੀ ਸਾਰੀ ਦੁਨੀਆ ਦੀ ਪਾਵਰ ਦਾ ਧਰੁਵ ਹੈ, ਉਹ ਬਦਲ ਰਿਹਾ ਹੈ। ਤੁਸੀਂ ਜਾਣਦੇ ਹੋਵੋਗੇ ਜੀ, ਜਦੋਂ ਆਪਾਂ ਸੈਕਿੰਡ ਵਰਲਡ ਵਾਰ ਦੀ ਗੱਲ ਕਰਦੇ ਹਾਂ, ਉੱਨੀ ਸੌ ਪੰਤਾਲੀ ਕੁ ਦੇ ਟਾਈਮ ਦੇ ਵਿੱਚ, ਜਦੋਂ ਦੁਨੀਆ ਦੇ ਵਿੱਚ ਦੋ ਪਾਵਰਾਂ ਹੁੰਦੀਆਂ ਸੀ ਜੀ ਉਦੋਂ, ਇੱਕ ਸੀਗੀ ਅਮੈਰੀਕਾ ਅਤੇ ਇੱਕ ਸੀਗੀ ਯੂ ਐਸ ਐਸ ਆਰ, ਜਿਹਨੂੰ ਆਪਾਂ ਸੋਵੀਅਤ ਸੰਘ ਵੀ ਕਹਿ ਦਿੰਦੇ ਹਾਂ, ਸੋਵੀਅਤ ਯੂਨੀਅਨ ਵੀ ਕਹਿੰਦੇ ਆ ਜੀ। ਤਾਂ ਹੌਲੀ ਹੌਲੀ ਟਾਈਮ ਬੀਤਦਾ ਗਿਆ ਤਾਂ ਆਪਾਂ ਦੇਖਦੇ ਹਾਂ ਵੀ ਜਿਹੜੀ ਸੋਵੀਅਤ ਯੂਨੀਅਨ ਸੀਗੀ ਜਾਂ ਯੂ ਐਸ ਐਸ ਆਰ ਸੀਗੀ, ਉਹਦੇ ਵਿੱਚ ਸਪਲਿਟ ਹੋ ਗਿਆ, ਉਹਨਾਂ ਦੇ ਕਈ ਦੇਸ਼ ਟੁੱਟ ਕੇ ਅਲੱਗ ਹੋ ਗਏ। ਹੁਣ ਜਿਵੇਂ ਜਿਹੜਾ ਅੱਜ ਦਾ ਆਪਾਂ ਰਸ਼ੀਆ ਕਹਿੰਦੇ ਹਾਂ, ਤਾਂ ਰਸ਼ੀਆ ਅਲੱਗ ਹੋ ਗਿਆ ਅਤੇ ਉਹਦੇ 'ਚੋਂ ਜਿਹੜੇ ਦੋ ਹੋਰ ਦੇਸ਼ ਜਿਵੇਂ ਉਜ਼ਬੇਕਿਸਤਾਨ, ਕਿਰਗਿਸਤਾਨ ਅਤੇ ਯੂਕਰੇਨ ਹੋ ਗਿਆ, ਹੋਰ ਇਹ ਕਈ ਦੇਸ਼ ਹੈ ਜਿਹੜੇ ਇਹ ਯੂ ਐਸ ਐਸ ਆਰ ਤੋਂ ਅੱਡ ਹੋ ਗਏ, ਤਾਂ ਰਸ਼ੀਆ ਇੱਕ ਦੇਸ਼ ਬਣ ਗਿਆ ਅਤੇ ਬਾਕੀ ਉਹ ਦੇਸ਼ ਅਲੱਗ ਹੋ ਗਏ। ਤਾਂ ਫਿਰ ਜਦੋਂ ਸੋਵੀਅਤ ਸੰਘ ਟੁੱਟ ਜਾਂਦਾ ਜੀ, ਉਦੋਂ ਬਾਅਦ ਦੁਨੀਆ ਦੇ ਵਿੱਚ ਸਿਰਫ ਇੱਕ ਹੀ ਪਾਵਰ ਰਹਿ ਜਾਂਦੀ ਹੈ, ਜਿਹਨੂੰ ਆਪਾਂ ਅਮੈਰੀਕਾ ਕਹਿੰਦੇ ਹਾਂ। ਅਮੈਰੀਕਾ ਦੁਨੀਆ ਦੀ ਮਤਲਬ ਹੋਲ ਦੁਨੀਆ ਦੇ ਵਿੱਚ ਡੋਮੀਨੈਂਸ ਰਿਹਾ ਅਤੇ ਉਦੋਂ ਜਿਹੜਾ ਵਰਲਡ ਸੀਗਾ, ਉਹਨੂੰ ਆਪਾਂ ਯੂਨੀਪੋਲਰ ਵਰਲਡ ਕਹਿ ਸਕਦੇ ਹਾਂ, ਕਿਉਂਕਿ ਯੂਨੀ ਦਾ ਮਤਲਬ ਹੁੰਦਾ ਇੱਕ, ਕਿਉਂਕਿ ਸਿੰਗਲ ਪਾਵਰ ਇਕੱਲਾ ਅਮੈਰੀਕਾ ਰਹਿ ਗਿਆ, ਕਿਉਂਕਿ ਜਿਹੜਾ ਉਹਨੂੰ ਟੱਕਰ ਦੇਣ ਵਾਲਾ ਯੂ ਐਸ ਐਸ ਆਰ ਸੀਗਾ, ਉਹ ਟੁੱਟ ਗਿਆ। ਤਾਂ ਇਹ ਕਹਿ ਸਕਦੇ ਜੀ ਅਮੈਰੀਕਾ ਦਾ ਤਕਰੀਬਨ ਸਾਰੇ ਹੀ ਦੁਨੀਆ 'ਤੇ ਕਬਜ਼ਾ ਹੋ ਗਿਆ। ਉਹ ਆਪਣਾ ਮਿਲਟਰੀ ਦੇ ਤੌਰ 'ਤੇ ਦੇਖੀਏ, ਇਕੋਨਮੀ ਦੇ ਤੌਰ 'ਤੇ ਅਤੇ ਕਲਚਰ ਦੇ ਤੌਰ 'ਤੇ ਅਤੇ ਟੈਕ ਟੈਕ ਮਤਲਬ ਜਿਹੜੀਆਂ ਕੰਪਨੀਆਂ ਸੀ ਉਹਨਾਂ ਦੀਆਂ ਸੋਫਟਵੇਅਰ ਬਣਾਉਂਦੀਆਂ ਸੀ ਜਾਂ ਹੋਰ, ਉਹ ਸਾਰੇ 'ਤੇ ਹੀ ਅਮੈਰੀਕਾ ਦਾ ਕਬਜ਼ਾ ਸੀਗਾ। ਤਾਂ ਹੁਣ ਅਮੈਰੀਕਾ ਦੇ ਆਪਾਂ ਇਹ ਵੀ ਸਮਝ ਸਕਦੇ ਹਾਂ ਵੀ ਤੁਸੀਂ ਦੇਖਿਆ ਹੋਊਗਾ, ਜਿਵੇਂ ਆਪਣੇ ਨਾ ਬਰਗਰ, ਪੀਜ਼ਾ, ਇਹ ਕੋਈ ਪਹਿਲਾਂ ਨਹੀਂ ਜਾਣਦਾ ਸੀਗਾ, ਤਾਂ ਇਹ ਐਮੈ ਅਮੈਰੀਕਾ ਦਾ ਹੀ ਪ੍ਰਭਾਵ ਹੈ ਕਿ ਕੇ ਐਫ ਸੀ ਅਤੇ ਇਹੋ ਜਿਹੇ ਜਿਹੜੇ ਹੈਗੇ ਆ, ਇਹ ਸਾਰੀ ਦੁਨੀਆ ਦੇ ਵਿੱਚ ਇਹ ਤੁਹਾਨੂੰ ਪਤਾ ਇਹਨਾਂ ਦੀਆਂ ਆਊਟਲੈਟਸ ਹੈਗੇ ਨੇ। ਤਾਂ ਇਹ ਤਾਂ ਹੀ ਪੋਸੀਬਲ ਹੋ ਸਕਿਆ ਕਿਉਂਕਿ ਅਮੈਰੀਕਾ ਦਾ ਦਬਦਬਾ ਰਿਹਾ। ਤਾਂ ਈਵਨ ਇਹ ਵੀ ਦੇਖਿਆ ਜਾਂਦਾ ਵੀ ਜਿਹੜੀ ਹੁਣ ਆਪਾਂ ਜੀਨਸ ਦੀ ਗੱਲ ਕਰਦੇ ਹਾਂ ਅੱਜ, ਜੀਨਸ, ਉਹ ਜੀਨਸ ਦਾ ਧੁਰ ਹੈ ਜਿਹੜਾ ਉਹ ਅਮੈਰੀਕਾ ਹੀ ਬੰਨ੍ਹਣ ਵਾਲਾ ਹੈ। ਤਾਂ ਇਹ ਸਟਾਰਟਿੰਗ ਦੇ ਵਿੱਚ ਇਹ ਹੁੰਦਾ ਸੀਗਾ ਕਿ ਜਿਹੜੇ ਜੀਨਸ ਹੈ ਨਾ ਜੀ, ਇਹ ਉੱਥੋਂ ਦੇ ਲੇਬਰ ਪਾਉਂਦੇ ਹੁੰਦੇ ਸੀਗੇ, because ਉਹਨਾਂ ਨੂੰ ਕੰਮ ਕਰਨਾ ਹੁੰਦਾ ਸੀ ਉਹਨਾਂ ਨੇ। ਤਾਂ ਤੁਹਾਨੂੰ ਪਤਾ ਵੀ ਕੰਮ ਦੇ ਵਿੱਚ ਖੁੱਲ੍ਹੇ ਕੱਪੜੇ ਨਹੀਂ, ਤਾਂ ਇਹ ਜੀਨਸ ਉੱਥੋਂ ਆਈ ਹੈ ਆਪਣੀ। ਤਾਂ ਇਹ ਕਈ ਆਪਣੇ ਜਦੋਂ ਆਪਾਂ ਗੂਗਲ 'ਚ ਸਰਚ ਮਾਰਦੇ ਹਾਂ ਤਾਂ ਇਹਦਾ ਜਿਹੜਾ ਧੁਰ ਆ ਫਰਾਂਸ ਵੀ ਹੈ। ਮੰਨ ਲਓ ਫਰਾਂਸ ਵੀ ਇੱਕ ਯੂਰਪੀਅਨ ਦੇਸ਼ ਹੈ, ਤੁਹਾਨੂੰ ਪਤਾ ਹੈ, ਕਿਉਂਕਿ ਬੇਸਿਕਲੀ ਜਿਹੜਾ ਅਮੈਰੀਕਾ ਬਣਿਆ, ਉਹ ਬਣਿਆ ਤਾਂ ਇਹਨਾਂ ਦੇਸ਼ਾਂ ਤੋਂ ਹੀ ਆ। ਪਹਿਲਾਂ ਉਹ ਕੋਲੰਬਸ ਵਰਗਿਆਂ ਨੇ ਅਮੈਰੀਕਾ ਲੱਭਿਆ, ਫਿਰ ਇਹ ਦੇਸ਼ ਜਿਹੜੇ ਲੋਕ ਸੀਗੇ ਅੰਗਰੇਜ਼, ਇਹ ਉੱਥੇ ਗਏ, ਇਹਨਾਂ ਨੇ ਅਮੈਰੀਕਾ ਵਸਾਇਆ। ਤਾਂ ਹੌਲੀ ਹੌਲੀ ਫਿਰ ਅਮੈਰੀਕਾ ਦਾ ਜਿਹੜਾ ਵ ਵਰਚਸਵ ਹੈ, ਉਹ ਸਾਰੀ ਦੁਨੀਆ 'ਤੇ ਹੀ ਰਿਹਾ।
ਤਾਂ ਅਮੈਰੀਕਾ ਤਕਰੀਬਨ ਜੀ, ਅਤੇ ਆਪਾਂ ਕਹਿ ਸਕਦੇ ਹਾਂ ਅਮੈਰੀਕਾ ਅਤੇ ਯੂਰਪ, ਇਹ ਦੋਨਾਂ ਨੇ ਕੰਟਰੋਲ ਕੀਤਾ ਉਹਨਾਂ ਟਾਈਮਾਂ ਦੀਆਂ। ਭਲਾ ਤਾਂ ਯੂਨਾਈਟਿਡ ਨੇਸ਼ਨ ਯੂ ਐਨ ਹੋ ਗਈ, ਉਹ 'ਤੇ ਵੀ ਦਬਦਬਾ ਸੀਗਾ। ਫੇਰ ਭਲਾ ਆਪਾਂ ਨਾਟੋ ਦੀ ਨਾਟੋ ਦੀ ਗੱਲ ਕਰੀਏ, ਇਹਨਾਂ ਨੇ ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ ਇੱਕ ਬਣਾਈ, ਉਹ ਵੀ ਇਸ ਇਹ ਸਾਰੇ ਦੇਸ਼ਾਂ ਦਾ ਸੁਮੇਲ ਸੀ, ਜਿਹਦੇ ਵਿੱਚ ਇਹ ਬਣਦੀ ਹੈ ਨਾਈਨਟੀਨ ਫੋਰਟੀ ਨਾਈਨ, ਉੱਨੀ ਸੌ ਉਣੰਜਾ 'ਚ ਬਣਦੀ ਹੈ। ਉਦੋਂ ਬਾਰਾਂ ਮੈਂਬਰ ਸੀਗੇ। ਅਤੇ ਜੇ ਮੇਨ ਮੇਨ ਮੈਂਬਰਾਂ ਦੀ ਗੱਲ ਕਰੀਏ ਜੀ, ਇਹਦੇ ਵਿੱਚ ਅਮੈਰੀਕਾ, ਕੈਨੇਡਾ, ਫਰਾਂਸ, ਇਟਲੀ ਅਤੇ ਡੈਨਮਾਰਕ ਹੁੰਦਾ ਸੀਗਾ। ਤਾਂ ਇੱਕ ਯੂ ਐਨ ਹੋ ਗਈ, ਇੱਕ ਨਾਟੋ, ਇੱਕ I am F, ਜਿਹਨੂੰ ਇੰਟਰਨੈਸ਼ਨਲ ਮੋਨੈਟਰੀ ਫੰਡ ਵੀ ਕਹਿੰਦੇ ਆ, ਜਿਹੜੀ ਕਿ ਜਿਵੇਂ ਹੁਣ ਆ ਪਾਕਿਸਤਾਨ ਹੈ, ਇਹ I am F ਤੋਂ ਹੀ ਮੰਗ ਕਰ ਰਿਹਾ ਅਤੇ ਇਹ ਵੀ ਸੁਣਨ 'ਚ ਆਇਆ ਵੀ ਇਹਨਾਂ ਨੂੰ ਲੋਨ ਮਿਲ ਵੀ ਗਿਆ, ਬਟ ਉਹਦੀਆਂ ਕੁਝ ਸ਼ਰਤਾਂ ਹੈ। ਤਾਂ ਇੱਕ ਵਰਲਡ ਬੈਂਕ, ਇਹ ਸਾਰੇ ਹੀ ਅਮੈਰੀਕਾ ਦੇ ਹੱਥ 'ਚ ਹੁੰਦੇ ਸੀਗੇ। ਤਾਂ ਜਿਹਦੀ ਹੁਣ ਆਪਾਂ ਜੇ ਨਾ ਨਾਟੋ ਨੂੰ ਥੋੜ੍ਹਾ ਜਿਹਾ ਪੜ੍ਹੀਏ ਵੀ ਨਾਟੋ ਕੀ ਚੀਜ਼ ਹੈ। ਨਾਟੋ ਦੇ ਜਿਵੇਂ ਨਾਮ ਤੋਂ ਹੀ ਆ ਰਿਹਾ ਕਿ ਉਹਨੂੰ ਕਹਿੰਦੇ ਆ ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ। ਤਾਂ ਉਹ ਅਟਲਾਂਟਿਕ ਓਸ਼ਨ ਹੈ ਜੀ। ਅਟਲਾਂਟਿਕ ਓਸ਼ਨ ਨੂੰ ਆਪਾਂ ਇਹ ਕਹਿ ਸਕਦੇ ਹਾਂ, ਉਹ ਉਹਦੇ 'ਤੇ ਕਈ ਦੇਸ਼ ਲੱਗਦੇ ਆ। ਜੇ ਤੁਸੀਂ ਉਹਦਾ ਮੈਪ ਦੇਖੋ ਨਾ ਅਟਲਾਂਟਿਕ ਓਸ਼ਨ ਦਾ, ਉਹ ਕਈਆਂ 'ਚ ਹੈ। ਨਾਰਥ ਅਮੈਰੀਕਾ ਆ ਗਿਆ, ਸਾਊਥ ਅਮੈਰੀਕਾ ਆ ਗਿਆ, ਯੂਰਪ ਆ ਗਿਆ, ਅਫਰੀਕਾ, ਉਹ ਸਾਰਾ ਹੀ ਇਸ 'ਚ ਅਟਲਾਂਟਿਕ ਓਸ਼ਨ 'ਚ ਆਉਂਦਾ। ਹੁਣ ਜੇ ਮੈਂ ਨਾਰਥ ਅਮੈਰੀਕਾ ਦੀ ਗੱਲ ਕਰੀਏ, ਉਹਦੇ 'ਚ ਕਿਹੜੇ ਕਿਹੜੇ ਦੇਸ਼ ਆਉਂਦੇ ਆ ਮੇਨ? ਉਹਦੇ 'ਚ ਜੀ ਆਪਣਾ ਯੂ ਐਸ ਏ ਆ ਗਿਆ, ਅਮੈਰੀਕਾ, ਕੈਨੇਡਾ ਆ ਗਿਆ, ਠੀਕ ਹੈ ਜੀ, ਸੈਂਟਰਲ ਅਮੈਰੀਕਾ, ਕੈਰੀਬੀਅਨ ਦੇਸ਼ ਆ ਗਏ ਸਾਰੇ, ਠੀਕ ਹੈ, ਵੈਸਟ ਇੰਡੀਜ਼ ਦੀਆਂ ਆਪਾਂ ਗੱਲਾਂ ਕਰਦੇ ਹਾਂ, ਇਹ ਸਾਰੇ ਇਹ ਦੇਸ਼ ਆ ਗਏ ਨਾਰਥ ਬੰਨੀ। ਹੁਣ ਜੇ ਸਾਊਥ ਅਮੈਰੀਕਾ ਦੀ ਗੱਲ ਕਰੀਏ, ਇਹ 'ਚ ਕਿਹੜੇ ਕਿਹੜੇ ਦੇਸ਼ ਆ ਗਏ ਜੀ? ਬ੍ਰਾਜ਼ੀਲ, ਅਰਜਨਟੀਨਾ, ਉਰਾਗੁਆਏ, ਹੈਂ, ਚਿਲੀ, ਇਹ ਸਾਰੇ ਦੇਸ਼ ਆਪਣੇ ਸਾਊਥ ਅਮੈਰੀਕਾ 'ਚ ਆ ਗਏ। ਫਿਰ ਇਹ ਯੂਰਪ ਹੈ, ਯੂਰਪ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਜੀ, ਫਰਾਂਸ, ਜਰਮਨੀ, ਠੀਕ ਹੈ, ਸਪੇਨ, ਇਟਲੀ, ਇਹ ਸਾਰੇ ਹੀ ਇੱਧਰਲੇ ਦੇਸ਼ ਨੇ। ਫਿਰ ਅਫਰੀਕਾ ਦੇ ਵਿੱਚ ਜਿਹੜੇ ਮੇਨ ਮੇਨ ਦੇਸ਼ ਆ, ਉਹ ਆਪਣੇ ਹੈਗੇ ਲੀਬੀਆ, ਇਜਿਪਟ, ਮੋਰਾਕੋ, ਅਲਜੀਰੀਆ। ਤਾਂ ਇਹ ਸਾਰੇ ਦੇਸ਼ ਇਹ ਆ ਗਏ। ਤਾਂ ਇਹ ਹੁਣ ਜੇ ਆਪਾਂ ਗੱਲ ਕਰੀਏ ਵੀ ਇਹ ਗੱਲ ਕਿਉਂ ਆਈ, ਹੁਣ ਅਮੈਰੀਕਾ, ਜਿਹੜਾ ਆਪਣਾ ਟੋਪਿਕ ਹੈ ਵੀ ਜਿਹੜੀ ਵਰਲਡ ਪਾਵਰ ਹੈ ਉਹ ਸ਼ਿਫਟ ਹੋ ਰਹੀ ਹੈ। ਪਹਿਲਾਂ ਸੀਗਾ ਯੂਨੀਪੋਲਰ ਵਰਲਡ, ਹੁਣ ਚੇਂਜ ਹੋ ਰਿਹਾ ਜੀ ਮਲਟੀਪੋਲਰ। ਯੂਨੀ ਦਾ ਮਤਲਬ ਹੁੰਦਾ ਇੱਕ ਅਤੇ ਮਲਟੀ ਦਾ ਮਤਲਬ ਮੈਨੀ। ਹੁਣ ਜਿਹੜੀ ਪਾਵਰ ਆ ਉਹ ਇਕੱਲਾ ਅਮੈਰੀਕਾ ਨਹੀਂ, ਤੁਸੀਂ ਦੇਖ ਰਹੇ ਹੋ ਵੀ ਹੁਣ ਆਪਾਂ ਜੇ ਆਪਾਂ ਪੁਤਿਨ ਦੀ ਗੱਲ ਕਰੀਏ ਰਸ਼ੀਆ ਦੀ, ਤਾਂ ਇਹ ਮੰਨਿਆ ਗਿਆ ਕਿ ਜਦੋਂ ਯੂਕਰੇਨ 'ਤੇ ਰਸ਼ੀਆ ਦੀ ਜੰਗ ਹੋਈ ਹੈ ਵੀ ਰਸ਼ੀਆ ਕਮਜ਼ੋਰ ਹੋਊਗਾ, ਪਰ ਆਪਾਂ ਦੇਖਿਆ ਵੀ ਰਸ਼ੀਆ ਦੀ ਇਕੋਨਮੀ ਵੱਧ ਗਈ ਅੱਗੇ ਨਾਲੋਂ। ਤਾਂ ਰਸ਼ੀਆ ਵੀ ਇੱਕ ਆਪਦੇ ਆਪ ਨੂੰ ਪਾਵਰ ਕਰ ਰਿਹਾ ਜੀ। ਅਤੇ ਫਿਰ ਚਾਈਨਾ ਇੱਕ ਹੋਰ ਅਲੱਗ ਪਾਵਰ ਹੈ। ਤਾਂ ਕਹਿਣ ਦਾ ਭਾਵ ਹੁਣ ਇਹ ਨਹੀਂ ਵੀ ਅਮੈਰੀਕਾ ਸੋਲ ਪਾਵਰ ਹੈ, ਅਮੈਰੀਕਾ ਦੇ ਬਰਾਬਰ ਵੀ ਕਈ ਪਾਵਰਾਂ ਖੜ੍ਹੀਆਂ ਹੋ ਰਹੀਆਂ। ਤਾਂ ਇਹਦਾ ਹੀ ਕਾਰਨ ਹੈ ਕਿ ਆਪਾਂ ਦੇਖ ਰਹੇ ਹਾਂ ਕਿ ਨਾਟੋ ਵੀ ਹੁਣ ਤਕਰੀਬਨ ਖਤਮ ਹੋ ਚੁੱਕੀ ਹੈ, ਕਿਉਂਕਿ ਜਿਹੜੀ ਅਮੈਰੀਕਾ ਹੈ ਉਹਨੂੰ ਇਸ ਗੱਲ ਦੀ ਸਮਝ ਆ ਗਈ। ਅਤੇ ਅਮੈਰੀਕਾ ਕੋਲੇ ਹੁਣ ਜੀ ਆਪਾਂ ਦੇਖ ਰਹੇ ਹਾਂ ਕਿ ਜਿਹੜੀ ਪਿਛਲੀ ਬਾਈਡਨ ਸਰਕਾਰ ਸੀਗੀ, ਤਾਂ ਹੁਣ ਟਰੰਪ ਸਰਕਾਰ ਹੈ, ਤਾਂ ਇਹਨਾਂ ਕੋਲੇ ਇਹਨਾਂ ਦੀ ਇਕੋਨਮੀ ਬਹੁਤ ਹੀ ਮੰਦੇ ਹਾਲਾਤ 'ਚ ਹੈ। ਅਤੇ ਤੁਸੀਂ ਦੇਖੀ ਵੀ ਜਾਂਦੇ ਹੋਗੇ, ਇਹ ਟੈਰਿਫ ਲਾਈ ਜਾਂਦੇ ਆ, ਟੈਕਸ ਲਾਈ ਜਾਂਦੇ ਆ ਹੋਰ ਦੇਸ਼ਾਂ 'ਤੇ। ਅਤੇ ਰੀਸੈਂਟਲੀ ਟਰੰਪ ਸਾਹਿਬ ਯੂ ਏ ਈ, ਕਤਰ ਅਤੇ ਇਹਨਾਂ ਦੇਸ਼ਾਂ ਦੀ ਇਹਨਾਂ ਨੇ ਦੌਰਾ ਵੀ ਕੀਤਾ।
ਤਾਂ ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਸੀ ਜੀ, ਇਹ ਇਹਨਾਂ ਕੋਲੇ ਪੈਸਾ ਮ- ਮੁੱਕ ਚੁੱਕਿਆ ਅਤੇ ਹੁਣ ਇਹ ਬਸ ਆਪਦੇ ਹੱਥ ਪੈਰ ਮਾਰ ਰਹੇ ਨੇ। ਤਾਂ ਜਿਹੜੀ ਕਿ ਦੇਖੋ ਕਿਸੇ ਸੁਪਰ ਪਾਵਰ ਹੁੰਦਾ ਸੀ, ਅੱਜ ਆਪਾਂ ਉਸ ਨੂੰ ਦੇਖ ਸਕਦੇ ਹਾਂ ਵੀ ਉਹ ਕਿੱਥੇ ਖੜ੍ਹਾ ਹੈ। ਤਾਂ ਹੁਣ ਜੇ ਆਪਾਂ ਇਸ ਗੱਲ ਕੀਤੀ ਵੀ ਟਰੰਪ ਯੂ ਏ ਈ ਗਿਆ ਹੈ ਨਾ, ਤਾਂ ਯੂ ਏ ਈ ਵੀ ਜੇ ਗੱਲ ਕਰੀਏ ਵੀ ਇਹ ਵੀ ਜਿਹੜੇ ਦੇਸ਼ ਹੈ, ਇਹ ਵੀ ਤੇਲ ਨਾਲ ਬਣੇ ਹੈ ਹੈ ਨਾ। ਤਾਂ ਯੂ ਏ ਈ ਦੇ ਵਿੱਚ ਕੋਈ ਬਾਹਲਾ ਅੱਗੇ ਆਮਦਨ ਦਾ ਸਰੋਤ ਨਹੀਂ ਹੁੰਦਾ ਸੀ। ਅੱਗੇ ਜਿਹੜੇ ਉਹਨਾਂ ਦੇ ਲੋਕ ਸੀਗੇ, ਉਹ ਨੋਮੈਡਿਕ ਲਾਈਫ ਜਿਉਂਦੇ ਸੀਗੇ। ਨੋਮੈਡਿਕ ਦਾ ਮਤਲਬ ਜਿਵੇਂ ਆਪਾਂ ਗਾੜੀਏ ਕਹਿ ਦਿੰਦੇ ਹਾਂ, ਉਹ ਇੱਕ ਥਾਂ ਤੋਂ ਦੂਜੇ ਥਾਂ 'ਤੇ ਇਨ ਸਰਚ ਆਫ ਫੂਡ ਜਾਂਦੇ ਰਹਿੰਦੇ ਸੀਗੇ। ਖਾਣੇ ਦੀ ਭਾਲ ਦੇ ਵਿੱਚ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦੇ ਰਹਿੰਦੇ ਸੀ। ਪਰ ਉੱਥੇ ਦੱਸਦੇ ਆ ਵੀ ਕੋਈ ਬ੍ਰਿਟਿਸ਼ ਆਇਲ ਕੰਪਨੀ ਦਾ ਬੰਦਾ ਆਇਆ, ਉਹਨਾਂ ਨੇ ਦੱਸਿਆ ਵੀ ਤੁਹਾਡੇ ਤੇਲ ਹੈ ਜੀ, ਹੈ ਨਾ। ਅਤੇ ਉਦੋਂ ਬਾਅਦ ਇਹ ਸ਼ੇਖ ਅੱਜ ਆਪਾਂ ਦੇਖਦੇ ਹਾਂ ਵੀ ਸੋਨੇ ਦੇ ਮਹਿਲ ਇਹਨਾਂ ਦੇ, ਠੀਕ ਹੈ, ਹਰ ਚੀਜ਼ 'ਚ। ਮਤਲਬ ਦੇਖੋ ਹੁਣ ਅਮੈਰੀਕਾ ਵਰਗੇ ਨੂੰ ਇਹ ਪੈਸਾ ਦੇ ਰਿਹਾ, ਇੰਨਾ ਪੈਸਾ ਇਹਨਾਂ ਨੇ ਤੇਲ ਵੇਚ ਵੇਚ ਕੇ ਕਮਾ ਲਿਆ। ਤਾਂ ਇਹ ਸ਼ਿਫਟ ਆਫ ਪਾਵਰਸ ਹੀ ਹੁੰਦਾ ਜੀ। ਤਾਂ ਫਿਰ ਹੁਣ ਦੁਨੀਆ ਆਪਾਂ ਇਹ ਕਹਿ ਸਕਦੇ ਹਾਂ ਯੂਨੀਪੋਲਰ ਨਹੀਂ ਹੈਗੀ, ਹੁਣ ਜਿਹੜੀ ਆਪਣੀ ਦੁਨੀਆ ਉਹ ਮਲਟੀਪੋਲਰ ਬਣ ਚੁੱਕੀ ਹੈ, ਜਿਹਦੇ ਵਿੱਚ ਬਹੁਤ ਪਾਵਰਾਂ ਉੱਭਰ ਕੇ ਸਾਹਮਣੇ ਆ ਰਹੀਆਂ। ਤਾਂ ਹੁਣ ਇੱਕ ਤਾਂ ਚਾਈਨਾ ਹੀ ਆ, ਤੁਹਾਨੂੰ ਪਤਾ ਇੱਕ ਸੋਲ ਪਾਵਰ ਬਣ ਚੁੱਕੀ ਹੈ, ਔਰ ਚਾਈਨਾ ਨੇ ਤਾਂ ਆਪਣਾ ਦਬਦਬਾ ਕਾਫੀ ਸਾਰੀ ਦੁਨੀਆ 'ਚ ਹੀ ਦੇਖ ਆਪਾਂ ਦੇਖ ਰਹੇ ਹਾਂ ਕਿ ਉਹਦਾ ਦਬਦਬਾ ਵੱਧ ਰਿਹਾ, ਕਿਉਂਕਿ ਆਪਾਂ ਕਈ ਵਾਰੀ ਯੂਟਿਊਬਰ, ਆਪਣੇ ਬਹੁਤ ਸਾਰੇ ਯੂਟਿਊਬਰ ਇੰਡੀਆ ਦੇ ਜਿਹੜੇ ਬਹੁਤ ਅਲੱਗ-ਅਲੱਗ ਦੇਸ਼ਾਂ 'ਚ ਜਾਂਦੇ ਆ, ਅਤੇ ਉੱਥੇ ਇਹ ਸੁਣਨ ਨੂੰ ਮਿਲਦਾ ਵੀ ਇਹਨਾਂ ਦੇ ਪ੍ਰੋਜੈਕਟ ਤਕਰੀਬਨ ਸਾਰੀਆਂ ਹੀ ਕੰਟਰੀਆਂ ਚੱਲ ਰਹੇ ਆ। ਤਾਂ ਭਲਾ ਆਪਾਂ ਹਜੇ ਗੂਗਲ, ਕਿਉਂਕਿ ਅਮੈਰੀਕਾ ਦਾ ਇਹ ਨਹੀਂ ਮਤਲਬ ਇਸ ਚੀਜ਼ ਨੂੰ ਕਰ ਰਿਹਾ, ਬਟ ਜਿਹੜਾ ਚਾਈਨਾ ਉਹ ਅਮੈਰੀਕਾ ਨੂੰ ਕੱਟ ਚੁੱਕਿਆ। ਉਹ ਆਪਣਾ ਕਿਸੇ ਹੀ ਮਸਲੇ 'ਚ ਹੋਵੇ ਦਿਖ ਗਿਆ ਆਪਾਂ, ਬਹੁਤ ਹੁਣ ਤੋਂ ਅੱਗੇ ਜਾ ਚੁੱਕਿਆ। ਤਾਂ ਹੌਲੀ ਹੌਲੀ ਹੁਣ ਜਿਹੜੀ ਇਹ ਨਾਟੋ ਸੀ, ਜਿਹੜੀ ਕਿ ਅਮੈਰੀਕਾ ਨੇ ਬਣਾਈ ਸੀ, ਇਹ ਕਮਜ਼ੋਰ ਹੋ ਚੁੱਕੀ ਹੈ। ਹੁਣ ਇਹਦੀ ਥਾਂ ਤੁਹਾਨੂੰ ਪਤਾ ਬ੍ਰਿਕਸ ਲੈ ਰਿਹਾ ਅਤੇ ਜੀ ਟਵੈਂਟੀ ਲੈ ਰਿਹਾ। ਹੁਣ ਜੇ ਬ੍ਰਿਕਸ ਨੂੰ ਥੋੜ੍ਹਾ ਜਿਹਾ ਪੜ੍ਹੀਏ ਤਾਂ ਬ੍ਰਿਕਸ ਕੀ ਹੈ ਜੀ? ਬ੍ਰਿਕਸ ਪੰਜ ਦੇਸ਼ਾਂ ਦਾ, ਪੰਜ ਦੇਸ਼ਾਂ ਨੂੰ ਮਿਲ ਕੇ ਬਣਿਆ, ਜਿਹਦੇ ਵਿੱਚ ਬੀ ਦਾ ਮਤਲਬ ਬ੍ਰਿਕਸ ਦਾ ਹੈਗਾ ਬ੍ਰਾਜ਼ੀਲ, ਆਰ ਦਾ ਮਤਲਬ ਰਸ਼ੀਆ, ਆਈ ਦਾ ਮਤਲਬ ਇੰਡੀਆ, ਸੀ ਦਾ ਮਤਲਬ ਚਾਈਨਾ ਅਤੇ ਐਸ ਦਾ ਮਤਲਬ ਸਾਊਥ ਅਫਰੀਕਾ। ਇਹ ਸਾਰੇ ਦੇਸ਼ਾਂ ਨੇ ਰਲ ਕੇ ਬਣਾਇਆ। ਤਾਂ ਹੁਣ ਬਹੁਤ ਸਾਰੇ ਦੇਸ਼ ਇਹਦੇ ਨਾਲ ਜੁੜਨ ਨੂੰ ਤਿਆਰ ਹੋਏ ਨੇ। ਤਾਂ ਆਪਾਂ ਹੁਣ ਦੇਖ ਰਹੇ ਹਾਂ ਫਿਰ ਇਹ ਜਿਹੜਾ ਸ਼ਿਫਟ ਹੈ, ਇਹ ਆਪਾਂ ਨੂੰ ਦੇਖ ਹੀ ਰਿਹਾ। ਅਤੇ ਇਸ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਅਮੈਰੀਕਾ ਉਹ ਪਾਵਰਫੁੱਲ ਨਹੀਂ ਰਿਹਾ ਅਤੇ ਹੁਣ ਉਹਦੀ ਜਿਹੜੀ ਪਾਵਰ ਹੈ ਉਹ ਡਾਊਨ ਹੋ ਚੁੱਕੀ ਹੈ। ਤਾਂ ਦੇਖੋ ਇਹ ਦੁਨੀਆ ਜਦੋਂ ਦੀ ਬਣੀ ਹੈ, ਇਹ ਚੱਲਦਾ ਹੀ ਰਹਿਣਾ। ਕਿਸੇ ਨੇ ਪਾਵਰਫੁੱਲ ਹੋ ਜਾਣਾ, ਫਿਰ ਕਿਸੇ ਦਾ ਟਾਈਮ ਰਹਿਣਾ ਕੁਛ ਤੱਕ, ਫਿਰ ਕੋਈ ਹੋਰ ਪਾਵਰਫੁੱਲ ਹੋ ਜੂ, ਇਹ ਚੱਲਦਾ ਹੀ ਰਹਿਣਾ। ਤਾਂ ਕਦੇ ਵੀ ਜਿਹੜੀ ਪਾਵਰ ਹੈ ਉਹ ਸਥਾਈ ਨਹੀਂ ਰਹਿੰਦੀ ਹੁੰਦੀ, ਪਾਵਰ ਹਮੇਸ਼ਾ ਸ਼ਿਫਟ ਹੁੰਦੀ ਰਹਿੰਦੀ ਹੈ। ਠੀਕ ਹੈ ਜੀ, ਹੋਪ ਤੁਹਾਨੂੰ ਇਹ ਪਸੰਦ ਆਇਆ ਹੋਊਗਾ ਜੀ। Thank you.